ਸਖੀਏ ਨੀ ਜੀ ਕਰਦਾ, ਸਖੀਏ ਨੀ ਜੀ ਕਰਦਾ, ਕਿੰਜ ਨੈਣ ਪਿਲਾਉਂਦੇ ਸ਼ਰਾਬ ਨੀ, ਓ ਨਸ਼ਾ ਕਰਨ ਨੂੰ ਜੀ ਕਰਦਾ, ਕਿੰਜ ਨੈਣ ਪਿਲਾਉਂਦੇ ਸ਼ਰਾਬ ਨੀ, ਓ ਨਸ਼ਾ ਕਰਨ ਨੂੰ ਜੀ ਕਰਦਾ, ਸਖੀਏ ਨੀ ਜੀ ਕਰਦਾ, ਸਖੀਏ ਨੀ ਜੀ ਕਰਦਾ। ਕਿੰਜ ਮਹਿਕਣ ਉਲਫਤ ਦੇ ਜਜ਼ਬਾਤ ਨੀ, ਇਹ ਮਹਿਕ ਸੁੰਘਣ ਨੂੰ ਜੀ ਕਰਦਾ, ਸਖੀਏ ਨੀ ਜੀ ਕਰਦਾ, ਸਖੀਏ ਨੀ ਜੀ ਕਰਦਾ। ਕਿੰਜ ਨਾਗ ਇਸ਼ਕੇ ਦਾ ਡੰਗਦਾ ਨੀ, ਓ ਨਾਗ ਡਸਾਉਣ ਨੂੰ ਜੀ ਕਰਦਾ, ਸਖੀਏ ਨੀ ਜੀ ਕਰਦਾ। ਕਿੰਜ ਕੱਤਦੇ ਬਿਰਹਾ ਦੀਆਂ ਤੰਦਾਂ ਨੀ, ਓ ਚਰਖਾ ਕੱਤਣ ਨੂੰ ਜੀ ਕਰਦਾ, ਓ ਚਰਖਾ ਕੱਤਣ ਨੂੰ ਜੀ ਕਰਦਾ, ਸਖੀਏ ਨੀ ਜੀ ਕਰਦਾ। ਕਿੰਜ ਜ਼ਖਮ ਅਵਲੜੇ ਹੁੰਦੇ ਨੀ, ਓ ਦਰਦ ਹੰਢਾਉਣ ਨੂੰ ਜੀ ਕਰਦਾ, ਕਿੰਜ ਜ਼ਖਮ ਅਵਲੜੇ ਹੁੰਦੇ ਨੀ, ਉਹ ਦਰਦ ਹੰਢਾਉਣ ਨੂੰ ਜੀ ਕਰਦਾ, ਸਖੀਏ ਨੀ ਜੀ ਕਰਦਾ। ਕਿੰਜ ਪੀੜਾਂ ਦੇ ਪਰਾਗੇ ਲਿਖਦੇ ਨੀ, ਉਹ ਕਲਮ ਚੁੰਮਣ ਨੂੰ ਜੀ ਕਰਦਾ। ਕਿੰਜ ਪੀੜਾਂ ਦੇ ਪਰਾਗੇ ਲਿਖਦੇ ਨੀ, ਉਹ ਕਲਮ ਚੁੰਮਣ ਨੂੰ ਜੀ ਕਰਦਾ। ਸਖੀਏ ਨੀ ਜੀ ਕਰਦਾ, ਸਖੀਏ ਨੀ ਜੀ ਕਰਦਾ। ਕਿੰਜ ਤਪਦੇ ਦਿਲਾਂ ਦੇ ਅਰਮਾਨ ਨੀ, ਉਹ ਅੰਗਾਰੇ ਮਘਾਉਣ ਨੂੰ ਜੀ ਕਰਦਾ। ਸਖੀਏ ਨੀ ਜੀ ਕਰਦਾ, ਸਖੀਏ ਨੀ ਜੀ ਕਰਦਾ। ਕਿੰਜ ਵਫਾ ਜਫਾ ਚ ਬਦਲਦੀ ਨੀ, ਉਹ ਰਾਜ ਜਾਣਨ ਨੂੰ ਜੀ ਕਰਦਾ। ਸਖੀਏ ਨੀ ਜੀ ਕਰਦਾ। ਕਿੰਜ ਬਿਤਾਉਂਦੇ ਗਮਾਂ ਵਾਲੀ ਰਾਤ ਨੀ, ਉਹ ਗਮ ਹੰਢਾਉਣ ਨੂੰ ਜੀ ਕਰਦਾ। ਸਖੀਏ ਨੀ ਜੀ ਕਰਦਾ। ਕਿੰਜ ਲੋਕੀ ਤਾਨੇ ਦਿੰਦੇ ਨੀ, ਉਹ ਤੀਰ ਚੱਲਣ ਨੂੰ ਜੀ ਕਰਦਾ। ਸਖੀਏ ਨੀ ਜੀ ਕਰਦਾ। ਕਿੰਜ ਕਹਿੰਦੇ ਲੋਕੀ ਦੀਵਾਨੀ ਨੀ, ਉਹ ਮੀਰਾਂ ਬਣਨ ਨੂੰ ਜੀ ਕਰਦਾ। ਕਿੰਜ ਕਹਿੰਦੇ ਲੋਕੀ ਦੀਵਾਨੀ ਨੀ, ਓ ਮੀਰਾਂ ਬਣਨ ਨੂੰ ਜੀ ਕਰਦਾ। ਸਖੀਏ ਨੀ ਜੀ ਕਰਦਾ। ਕਿੰਜ ਨੂਰ ਇਲਾਹੀ ਚ ਨਹਾਉਂਦੇ ਨੀ, ਉਸ ਰੰਗ ਚ ਡੁੱਬਣ ਨੂੰ ਜੀ ਕਰਦਾ। ਉਸ ਰੰਗ ਚ ਡੁੱਬਣ ਨੂੰ ਜੀ ਕਰਦਾ। ਸਖੀਏ ਨੀ ਜੀ ਕਰਦਾ, ਸਖੀਏ ਨੀ ਜੀ ਕਰਦਾ। ਸਾਡਾ ਪਿਆਰ ਕਰਨ ਨੂੰ ਜੀ ਕਰਦਾ। ਸਖੀਏ ਨੀ ਜੀ ਕਰਦਾ। ਸਾਡਾ ਇਲ ਇਸ਼ਕ ਇਲਾਹੀ ਨੂੰ, ਸਾਡਾ ਇਸ਼ਕ ਇਲਾਹੀ ਨੂੰ ਜੀ ਕਰਦਾ। ਸਾਡਾ ਇਸ਼ਕ ਇਲਾਹੀ ਨੂੰ ਜੀ ਕਰਦਾ। ਸਖੀਏ ਨੀ ਜੀ ਕਰਦਾ।